ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਮੈਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਸਾਖੀ ਸੁਣਾਉਣ ਜਾ ਰਹੀ ਹਾਂ। ਜਦੋਂ ਗੁਰੂ ਨਾਨਕ ਦੇਵ ਜੀ ਨੇ ਭਾਈ ਲਾਲੋ ਦੀ ਮਿੱਸੀ ਰੋਟੀ ਵਿੱਚੋਂ ਦੁੱਧ ਦੀ ਧਾਰ ਕੱਢੀ ਤੇ ਮਲਿਕ ਭਾਗੋ ਦੀ ਪੂੜੀ ਵਿੱਚੋਂ ਖੂਨ ਦੀ ਧਾਰ ਕੱਢੀ। ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਤੋਂ ਚੱਲਦੇ ਚੱਲਦੇ, ਲੋਕਾਂ ਨੂੰ ਤਾਰਦੇ ਤਾਰਦੇ ਐਮਨਾਬਾਦ ਪਿੰਡ ਵਿੱਚ ਪਹੁੰਚੇ। ਐਮਨਾਬਾਦ ਜੋ ਕਿ ਅੱਜ ਕੱਲ੍ਹ ਪਾਕਿਸਤਾਨ 'ਚ ਹੈ। ਮਲਿਕ ਭਾਗੋ ਬਹੁਤ ਅਮੀਰ ਬੰਦਾ ਸੀ, ਉਹ ਐਮਨਾਬਾਦ ਵਿੱਚ ਰਹਿੰਦਾ ਸੀ ਔਰ ਭਾਈ ਲਾਲੋ ਬਹੁਤ ਗਰੀਬ ਸੀ, ਤਰਖਾਨ ਸੀ, ਉਹ ਐਮਨਾਬਾਦ ਪਿੰਡ ਵਿੱਚ ਰਹਿੰਦਾ ਸੀ। ਗੁਰੂ ਨਾਨਕ ਦੇਵ ਜੀ ਐਮਨਾਬਾਦ ਪਿੰਡ ਵਿੱਚ ਪਹੁੰਚੇ ਭਾਈ ਲਾਲੋ ਦੇ ਘਰ। ਭਾਈ ਲਾਲੋ ਨੂੰ ਉਹਨਾਂ ਨੇ ਕਿਹਾ ਕਿ ਸਾਡੇ ਲਈ ਭੋਜਨ ਤਿਆਰ ਕਰੋ। ਭਾਈ ਲਾਲੋ ਨੇ ਗੁਰੂ ਨਾਨਕ ਦੇਵ ਜੀ ਦੇ ਲਈ ਕੱਪੜਾ ਵਿਛਾ ਕੇ, ਸਾਫ਼ ਕੱਪੜਾ ਵਿਛਾ ਕੇ ਉਹਨਾਂ ਨੂੰ ਆਸਣ ਦਿੱਤਾ, ਅੱਛੀ ਤਰ੍ਹਾਂ ਨਾਲ ਬਿਠਾਇਆ ਉਹਨਾਂ ਨੂੰ ਔਰ ਮਰਦਾਨਾ ਜੀ ਨੂੰ ਨੀਚੇ ਉਹਨਾਂ ਨੇ ਕੱਪੜਾ ਵਿਛਾ ਕੇ ਬਿਠਾਇਆ। ਗੁਰੂ ਨਾਨਕ ਦੇਵ ਜੀ ਨੂੰ ਉਹਨੇ ਆਪਣੇ ਹੱਥੀਂ ਸਾਗ ਔਰ ਰੋਟੀ ਤਿਆਰ ਕੀਤੀ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੀ ਸਾਗ ਔਰ ਰੋਟੀ ਨਾਲ ਬਹੁਤ ਅੱਛੀ ਤਰ੍ਹਾਂ ਨਾਲ ਸਵਾਦ ਨਾਲ ਖਾਧੀ। ਲੇਕਿਨ ਭਾਈ ਮਰਦਾਨਾ ਥੋੜ੍ਹਾ ਪਹਿਲਾਂ ਹਿਚਕਚਾਇਆ। ਜਦੋਂ ਉਹਨਾਂ ਨੇ ਦੇਖਿਆ ਕਿ ਗੁਰੂ ਨਾਨਕ ਦੇਵ ਜੀ ਬੜੇ ਸਵਾਦ ਨਾਲ ਖਾਣਾ ਖਾ ਰਹੇ ਨੇ, ਤਾਂ ਉਸਨੇ ਵੀ ਰੋਟੀ ਖਾਣੀ ਸ਼ੁਰੂ ਕੀਤੀ। ਉਹਨੂੰ ਰੋਟੀ ਖਾਣ 'ਚ ਸਵਾਦ ਆਉਣ ਲੱਗਿਆ। ਔਰ ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ 3 ਦਿਨ ਰਹੇ, ਰੋਜ਼ ਸ਼ਾਮ ਨੂੰ ਸ਼ਬਦ ਕੀਰਤਨ ਕਰਦੇ ਔਰ ਸੰਗਤਾਂ ਜੁੜਦੀਆਂ ਔਰ ਭਾਈ ਲਾਲੋ ਵੀ ਉਹਨਾਂ ਦੇ ਸ਼ਬਦ ਬੋਲਦਾ ਔਰ ਯਾਦ ਕਰਦਾ ਅਤੇ ਇਸ ਤਰ੍ਹਾਂ ਸਾਰਾ ਦਿਨ ਉਹਨਾਂ ਦੇ ਘਰ ਰੌਣਕ ਲੱਗੀ ਰਹਿੰਦੀ। ਇੱਕ ਦਿਨ ਮਲਿਕ ਭਾਗੋ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੇ ਬ੍ਰਹਮ ਭੋਜ 'ਤੇ ਬੁਲਾਇਆ। ਗੁਰੂ ਨਾਨਕ ਦੇਵ ਜੀ ਉਹਦੇ ਬ੍ਰਹਮ ਭੋਜ 'ਤੇ ਨਹੀਂ ਗਏ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਪ੍ਰਸ਼ਾਦਾ ਨਹੀਂ ਛਕ ਸਕਦੇ। ਲੇਕਿਨ ਉਹਨੇ ਫਿਰ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਤੁਸੀਂ ਸਾਡੇ ਘਰ ਆਓ। ਗੁਰੂ ਨਾਨਕ ਦੇਵ ਜੀ ਦੁਬਾਰਾ ਉਹਨਾਂ ਦੇ ਘਰ ਗਏ, ਦੂਸਰੇ ਦਿਨ ਗਏ ਤਾਂ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਨੇ ਪ੍ਰਸ਼ਾਦਾ ਪਰੋਸਿਆ। ਜਦੋਂ ਗੁਰੂ ਨਾਨਕ ਦੇਵ ਜੀ ਨੇ ਪੂੜੀ ਚੱਕੀ ਤਾਂ ਉਹਨਾਂ ਨੇ ਮਿੱਸੀ ਰੋਟੀ ਮੰਗਵਾਈ ਭਾਈ ਲਾਲੋ ਦੇ ਘਰੋਂ। ਇੱਕ ਹੱਥ ਵਿੱਚ ਉਹਨਾਂ ਨੇ ਮਿੱਸੀ ਰੋਟੀ ਪਕੜੀ ਅਤੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਬ੍ਰਹਮ ਭੋਜ ਦੀ ਪੂੜੀ ਪਕੜੀ। ਉਹਨਾਂ ਨੇ ਦੋਨਾਂ ਮੁੱਠੀਆਂ ਘੁੱਟੀਆਂ ਤਾਂ ਇੱਕ ਹੱਥ ਵਿੱਚੋਂ ਦੁੱਧ ਦੀ ਧਾਰ ਨਿਕਲੀ ਅਤੇ ਇੱਕ ਵਿੱਚੋਂ ਖੂਨ ਦੀ ਧਾਰ ਨਿਕਲੀ। ਗੁਰੂ ਨਾਨਕ ਦੇਵ ਜੀ ਕਹਿੰਦੇ ਮਲਿਕ ਭਾਗੋ ਨੂੰ ਕਿ ਇਹ ਤੁਹਾਡਾ ਜਿਹੜਾ ਧਨ ਹੈ, ਇਹ ਲੋਕਾਂ ਦਾ ਖੂਨ ਚੂਸ ਚੂਸ ਕੇ ਇਕੱਠਾ ਕੀਤਾ ਹੋਇਆ ਹੈ।
ਇਹ ਲੋਕਾਂ ਦੀ ਹੱਕ ਦੀ ਕਮਾਈ ਨੂੰ ਤੁਸੀਂ ਆਪਣੇ ਕੋਲ ਵਿਆਜ ਦੇ ਰੂਪ ਵਿੱਚ ਇਕੱਠੀ ਕੀਤੀ ਹੋਈ ਹੈ, ਇਸ ਲਈ ਮੈਂ ਤੁਹਾਡਾ ਇਹ ਖਾਣਾ ਨਹੀਂ ਖਾਣਾ। ਮਲਿਕ ਭਾਗੋ ਗੁਰੂ ਨਾਨਕ ਦੇਵ ਜੀ ਦੇ ਚਰਨੀਂ ਪੈ ਗਿਆ। ਉਹਨਾਂ ਨੇ ਕਿਹਾ, ਦੱਸੋ ਗੁਰੂ ਜੀ, ਮੈਂ ਫਿਰ ਕੀ ਕਰਾਂ? ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਪਣਾ ਜਿਹੜੀ ਕਮਾਈ ਹੈ, ਇਹਦਾ ਤੁਸੀਂ ਲੰਗਰ ਲਗਾ ਦਿਓ। ਉਸਨੇ ਆਪਣੀ ਕਮਾਈ ਦਾ ਲੰਗਰ ਲਗਾ ਦਿੱਤਾ, ਗਰੀਬਾਂ ਨੂੰ ਵੰਡਣੀ ਸ਼ੁਰੂ ਕਰਤੀ। ਜੋ ਚੀਜ਼ ਚਾਹੀਦੀ ਸੀ ਗਰੀਬਾਂ ਨੂੰ, ਉਹ ਵੰਡਦਾ, ਕੱਪੜੇ, ਖਾਣਾ ਵਗੈਰਾ ਵੰਡਦਾ ਔਰ ਆਪਣੇ ਹੱਕ ਦੀ ਕਮਾਈ ਕਰਨ ਲੱਗ ਪਿਆ। ਇੱਧਰ ਭਾਈ ਲਾਲੋ ਦੇ ਘਰ ਧਰਮਸ਼ਾਲਾ ਬਣ ਗਈ। ਲੋਕ ਰੋਜ਼ ਰਾਤ ਨੂੰ ਆਉਂਦੇ, ਸ਼ਬਦ ਕੀਰਤਨ ਕਰਦੇ ਔਰ ਸ਼ਬਦ ਦਾ ਆਨੰਦ ਮਾਣਦੇ, ਪ੍ਰਭੂ ਦੀ ਭਗਤੀ ਵਿੱਚ ਲੀਨ ਹੁੰਦੇ। ਇਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਲਿਕ ਭਾਗੋ ਔਰ ਭਾਈ ਲਾਲੋ ਨੂੰ ਤਾਰਦੇ ਤਾਰਦੇ ਅੱਗੇ ਵਧੇ। ਅੱਜ ਦੀ ਮੇਰੀ ਸਾਖੀ ਇਹੋ ਹੀ ਸੀ ਬੱਚੇ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਬੈਲ ਆਈਕਨ ਦਬਾਉਣਾ ਤਾਂ ਕਿ ਮੈਂ ਤੁਹਾਡੇ ਲਈ ਇਹੋ ਜਿਹੀਆਂ ਸਾਖੀਆਂ ਸੁਣਾਵਾਂ। ਧੰਨਵਾਦ।